ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਇਹ ਸ਼ੋਅ ਤੁਹਾਡੇ ਲਈ ਸਿਹਤ ਸੰਬੰਧੀ ਸਾਰੀ ਜਾਣਕਾਰੀ ਦੇਣ ਦੇ ਲਈ ਹੈ ਤਾਂ ਕਿ ਤੁਸੀਂ ਗੰਭੀਰ ਬਿਮਾਰੀਆਂ ਤੋਂ ਦੂਰ ਰਹੋ, ਜਾਗਰੂਕ ਰਹੋ ਅਤੇ ਤੰਦਰੁਸਤ ਰਹੋ। ਅੱਜ ਜਿਸ ਬਾਰੇ ਅਸੀਂ ਗੱਲ ਕਰਾਂਗੇ, ਬਹੁਤ ਹੀ ਗੰਭੀਰ ਮੁੱਦਾ ਹੈ। ਦਰਅਸਲ ਮੌਨਸੂਨ ਵੇਲੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਸੱਪਾਂ ਦੇ ਕੱਟਣ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਉਂਦੇ ਨੇ। ਸੱਪ ਦੇ ਡਸਣ ਦੇ ਨਾਲ ਜੇਕਰ ਸਹੀ ਸਮੇਂ ਤੇ ਇਸ ਦਾ ਇਲਾਜ ਸ਼ੁਰੂ ਨਾ ਕੀਤਾ ਜਾਵੇ ਤਾਂ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਤੁਹਾਡਾ ਇਸ ਪ੍ਰਤੀ ਸਾਵਧਾਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸੱਪ ਦੇ ਡਸਣ ਤੇ ਕੀ ਕਰਨਾ ਚਾਹੀਦਾ ਹੈ, ਤੁਸੀਂ ਕਿਵੇਂ ਆਪਣੀ ਜਾਨ ਬਚਾ ਸਕਦੇ ਹੋ, ਜਾਂ ਫਿਰ ਤੁਹਾਡੇ ਸਾਹਮਣੇ ਕੋਈ ਅਜਿਹਾ ਮਾਮਲਾ ਆਉਂਦਾ ਤਾਂ ਤੁਸੀਂ ਉਸ ਵਿਅਕਤੀ ਨੂੰ, ਪੀੜਤ ਵਿਅਕਤੀ ਨੂੰ ਕੀ ਮੁੱਢਲੀ ਸਹਾਇਤਾ ਦੇ ਸਕਦੇ ਹੋ। ਇਸ ਸੰਬੰਧੀ ਅਸੀਂ ਮਾਹਿਰ ਡਾਕਟਰ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਦੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਭਾਰਤ ਵਿੱਚ ਸੱਪਾਂ ਦੇ ਵੱਲੋਂ ਡੰਗਣ ਦੀਆਂ ਘਟਨਾਵਾਂ ਜ਼ਿਆਦਾਤਰ ਬਰਸਾਤੀ ਮੌਸਮ ਵਿੱਚ ਹੁੰਦੀਆਂ, ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਇਹ ਮਾਮਲੇ ਦੇਖਣ ਨੂੰ ਮਿਲਦੇ ਨੇ। ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਮੌਤ ਦਾ ਖਤਰਾ ਵੱਧ ਜਾਂਦਾ ਹੈ। ਸੱਪ ਸਰਦੀਆਂ ਦੇ ਵਿੱਚ ਆਪਣੀ ਸਰਗਰਮੀ ਨਾ ਦੇ ਬਰਾਬਰ ਕਰ ਦਿੰਦੇ ਨੇ, ਪਰ ਉਹ ਗਰਮੀਆਂ ਦੇ ਵਿੱਚ ਬਾਹਰ ਨਿਕਲਦੇ ਨੇ। ਬਰਸਾਤੀ ਮੌਸਮ ਦੌਰਾਨ ਹੀ ਸੱਪ ਦੇ ਆਂਡਿਆਂ ਵਿੱਚੋਂ ਬੱਚੇ ਵੀ ਨਿਕਲਦੇ ਨੇ। ਇਸੇ ਸਮੇਂ ਹੀ ਸੱਪ ਸਰਦੀਆਂ ਦੇ ਵਿੱਚ ਜ਼ਿੰਦਾ ਰਹਿਣ ਦੇ ਲਈ ਲੋੜੀਂਦੇ ਭੋਜਨ ਦਾ ਬੰਦੋਬਸਤ ਕਰਨ ਦੇ ਲਈ ਆਪਣੇ ਸ਼ਿਕਾਰ ਦੀ ਭਾਲ ਵਿੱਚ ਇੱਧਰ-ਉੱਧਰ ਨਿਕਲ ਜਾਂਦੇ ਨੇ ਅਤੇ ਪੂਰੀ ਸਰਗਰਮੀ ਦੇ ਨਾਲ ਘੁੰਮਦੇ ਨੇ। ਇਹ ਸੱਪ ਆਪਣੇ ਭੋਜਨ ਦੇ ਲਈ ਡੱਡੂ, ਚੂਹੇ ਅਤੇ ਕੀੜੇ ਮਕੌੜਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਇਹੀ ਕਾਰਨ ਹੈ ਕਿ ਬਰਸਾਤ ਦੇ ਮੌਸਮ ਦੌਰਾਨ ਸੱਪ ਜ਼ਿਆਦਾਤਰ ਆਬਾਦੀ ਵਾਲੇ ਇਲਾਕਿਆਂ ਵਿੱਚ ਆਉਂਦੇ ਨੇ। ਸੱਪ ਦੇ ਡਸਣ ਦਾ ਕਿਵੇਂ ਪਤਾ ਲਗਾਈਏ? ਆਮ ਤੌਰ ਤੇ ਜ਼ਹਿਰੀਲੇ ਸੱਪ ਦੇ ਡੰਗਣ ਤੇ ਦੋ ਨਿਸ਼ਾਨ ਬਣਦੇ ਨੇ। ਜੇਕਰ ਬਹੁਤ ਸਾਰੇ ਛੋਟੇ-ਛੋਟੇ ਨਿਸ਼ਾਨ ਹੋਣ ਤਾਂ ਇਹ ਗੈਰ ਜ਼ਹਿਰੀਲਾ ਸੱਪ ਹੈ, ਜਦਕਿ ਜ਼ਹਿਰੀਲੇ ਸੱਪ ਦੇ ਡੰਗਣ ਦੇ ਦੋ ਨਿਸ਼ਾਨ ਹੀ ਬਣਦੇ ਨੇ। ਸੱਪ ਦੇ ਡਸਣ ਤੇ ਕੀ ਕਰਨਾ ਚਾਹੀਦਾ ਹੈ? ਸੱਪ ਦੇ ਡਸਣ ਤੇ ਤੁਰੰਤ ਨਜ਼ਦੀਕੀ ਹਸਪਤਾਲ ਜਾਓ। ਅਜਿਹੀ ਸਥਿਤੀ ਵਿੱਚ ਬਾਬਿਆਂ ਜਾਂ ਟੂਣੇ ਟੋਟਕਿਆਂ ਕਰਨ ਵਾਲਿਆਂ ਕੋਲ ਨਹੀਂ ਜਾਣਾ ਚਾਹੀਦਾ। ਵਿਅਕਤੀ ਨੂੰ ਮਾਨਸਿਕ ਹਿੰਮਤ ਦੇਣੀ ਚਾਹੀਦੀ ਹੈ ਅਤੇ ਉਸ ਦਾ ਮਨੋਬਲ ਟੁੱਟਣ ਨਾ ਦਿਓ। ਜੇਕਰ ਦਿਲ ਦੇ ਹੇਠਲੇ ਹਿੱਸੇ ਸੱਪ ਨੇ ਡਸਿਆ ਹੋਵੇ ਤਾਂ ਤੁਰੰਤ ਵਿਅਕਤੀ ਨੂੰ ਲਿਟਾ ਦਿਓ। ਜ਼ਹਿਰ ਨੂੰ ਫੈਲਣ ਤੋਂ ਰੋਕਣ ਦੇ ਲਈ ਵਿਅਕਤੀ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕਰੋ। ਵਿਅਕਤੀ ਦੇ ਜ਼ਖਮ ਨੂੰ ਢਿੱਲੀ ਤੇ ਸਾਫ਼ ਪੱਟੀ ਨਾਲ ਤੁਰੰਤ ਢੱਕ ਦਿਓ। ਵਿਅਕਤੀ ਨੂੰ ਜ਼ਿਆਦਾ ਹਿੱਲਣ ਨਾ ਦਿਓ ਤਾਂ ਜੋ ਜ਼ਹਿਰ ਤੇਜ਼ੀ ਦੇ ਨਾਲ ਨਾ ਫੈਲ ਸਕੇ।
ਸੱਪ ਦੇ ਡਸਣ ਤੇ ਕੀ ਨਹੀਂ ਕਰਨਾ ਚਾਹੀਦਾ? ਡਾਕਟਰੀ ਸਲਾਹ ਤੋਂ ਬਿਨਾਂ ਪੀੜਤ ਵਿਅਕਤੀ ਨੂੰ ਕੋਈ ਵੀ ਦਵਾਈ ਨਾ ਦਿਓ। ਜੇਕਰ ਜ਼ਖਮ ਦਿਲ ਦੇ ਉੱਪਰਲੇ ਹਿੱਸੇ ਵਿੱਚ ਹੈ ਤਾਂ ਇਸ ਨੂੰ ਕੱਟਣ ਦੀ ਕੋਸ਼ਿਸ਼ ਨਾ ਕਰੋ। ਸੱਪ ਦੇ ਡਸਣ ਵਾਲੇ ਜ਼ਖਮ ਤੇ ਬਰਫ਼ ਨਾ ਰੱਖੋ। ਵਿਅਕਤੀ ਨੂੰ ਕੈਫੀਨ ਜਾਂ ਅਲਕੋਹਲ ਵਾਲੀਆਂ ਚੀਜ਼ਾਂ ਦਾ ਸੇਵਨ ਨਾ ਕਰਨ ਦਿਓ। ਪੀੜਤ ਨੂੰ ਤੁਰਨ ਜਾਂ ਪੈਦਲ ਚੱਲਣ ਤੋਂ ਰੋਕੋ। ਸੱਪ ਦੇ ਡੰਗੇ ਵਿਅਕਤੀ ਨੂੰ ਬਿਲਕੁਲ ਵੀ ਨਾ ਹਿਲਾਓ। ਸੱਪ ਦੇ ਕੱਟਣ ਦੇ ਕੀ ਲੱਛਣ? ਉਲਟੀ ਆਉਣਾ, ਅਕੜਾਅ ਜਾਂ ਕੰਬਣੀ, ਐਲਰਜੀ ਹੋਣਾ, ਪਲਕਾਂ ਦਾ ਡਿੱਗਣਾ, ਜ਼ਖਮ ਦੇ ਆਲੇ ਦੁਆਲੇ ਸੋਜ ਆਉਣਾ, ਜਲਨ ਤੇ ਲਾਲੀ ਹੋਣਾ, ਚਮੜੀ ਦਾ ਰੰਗ ਬਦਲਣਾ, ਦਸਤ, ਬੁਖਾਰ, ਪੇਟ ਦਰਦ, ਸਿਰ ਦਰਦ ਹੋਣਾ, ਅਧਰੰਗ ਹੋਣਾ, ਤੇਜ਼ ਨਬਜ਼ ਅਤੇ ਥਕਾਵਟ ਹੋਣਾ, ਮਾਸਪੇਸ਼ੀਆਂ ਦੀ ਕਮਜ਼ੋਰੀ, ਪਿਆਸ ਲੱਗਣਾ ਅਤੇ ਘੱਟ ਬਲੱਡ ਪ੍ਰੈਸ਼ਰ ਹੋਣਾ। ਸੱਪ ਦੇ ਕੱਟਣ ਦੇ ਨਾਲ ਘਬਰਾਉਣਾ ਨਹੀਂ ਚਾਹੀਦਾ, ਸਗੋਂ ਸਾਵਧਾਨੀ ਵਰਤਣੀ ਚਾਹੀਦੀ ਹੈ ਤੇ ਤੁਰੰਤ ਹਸਪਤਾਲ ਜਾ ਕੇ ਇਸ ਦਾ ਇਲਾਜ ਸ਼ੁਰੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਸੱਪ ਦੇ ਕੱਟਣ ਤੋਂ ਬਾਅਦ ਪਹਿਲਾ ਇੱਕ ਘੰਟਾ ਇਲਾਜ ਲਈ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਲਈ ਬਿਨਾਂ ਦੇਰੀ ਦੇ ਡਾਕਟਰੀ ਇਲਾਜ ਲੈਣਾ ਚਾਹੀਦਾ ਹੈ। ਸੱਪ ਦੇ ਜ਼ਹਿਰ ਨੂੰ ਕੱਟਣ ਦੇ ਲਈ ਐਂਟੀਡੋਟ ਦਵਾਈਆਂ ਨੇ, ਜਿਸ ਦੇ ਨਾਲ ਵਿਅਕਤੀ ਦੀ ਜਾਨ ਬਚਾਈ ਜਾ ਸਕਦੀ ਹੈ। ਸੋ ਇਸ ਸੰਬੰਧੀ ਸਾਵਧਾਨੀ ਵਰਤਣ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਸੋ ਸਾਡੇ ਨਾਲ ਇਸ ਸੰਬੰਧੀ ਮਾਹਿਰ ਡਾਕਟਰ ਆਰ ਐਸ ਬੇਦੀ ਸਾਡੇ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਮੌਨਸੂਨ ਦੇ ਦਿਨ ਚੱਲ ਰਹੇ ਨੇ, ਬਰਸਾਤਾਂ ਵੇਲੇ ਸਨੇਕ ਬਾਈਟ ਹੋਣ ਦੇ ਜ਼ਿਆਦਾਤਰ ਮਾਮਲੇ ਸਾਹਮਣੇ ਆਉਂਦੇ ਨੇ, ਲੇਕਿਨ ਕਈ ਲੋਕਾਂ ਨੂੰ ਇਸ ਦੇ ਵਿੱਚ ਇਹ ਨਹੀਂ ਪਤਾ ਹੁੰਦਾ ਕਿ ਉਸ ਸਮੇਂ ਦੌਰਾਨ ਕਰਨਾ ਕੀ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਾਂਗੇ ਕਿ ਸੱਪ ਦੇ ਡਸਣ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ, ਅਜਿਹੀ ਸਥਿਤੀ ਦੇ ਵਿੱਚ ਕੀ ਕਰਨਾ ਚਾਹੀਦਾ ਹੈ?
ਦੇਖੋ, ਪਹਿਲਾਂ ਤੇ ਅਸੀਂ ਇਹ ਦੇਖਣਾ ਹੈ ਕਿ ਜਿਵੇਂ ਤੁਸੀਂ ਆਪਣੀ ਰਿਪੋਰਟ 'ਚ ਬੜੀ ਵਿਸਤਾਰ ਨਾਲ ਇਹ ਦੱਸਿਆ ਹੈ ਕਿ ਅਸੀਂ ਆਇਡੈਂਟੀਫਾਈ ਕਰਨਾ ਹੈ ਕਿ ਸਨੇਕ ਬਾਈਟ ਹੈ ਕਿ ਨਹੀਂ ਹੈ।
ਜੀ।
ਉਹਦੇ ਵਿੱਚ ਜਿਵੇਂ ਤੁਸੀਂ ਵੀ ਦੱਸਿਆ ਕਿ ਉਹਦੇ ਜਿਹੜੇ ਦੋ ਨਿਸ਼ਾਨ ਹੁੰਦੇ ਨੇ, ਇੱਕ ਨਿਸ਼ਾਨ ਵੀ ਹੋ ਸਕਦਾ ਹੈ। ਜੇ ਮਲਟੀਪਲ ਨਿਸ਼ਾਨ ਹੋਣ ਤੇ ਉਹ ਜ਼ਿਆਦਾਤਰ ਜਿਹੜੇ ਸਨੇਕ ਨੇ ਉਹ ਇੰਨੇ ਪੋਇਜ਼ਨਸ ਨਹੀਂ ਹੁੰਦੇ। ਮਗਰ ਮੈਂ ਇੱਥੇ ਕਹੂੰਗਾ ਕਿ ਵੀ ਬਜਾਏ ਇਹਦੇ ਕਿ ਅਸੀਂ ਇਹ ਸੋਚੀਏ ਕਿ ਇਹ ਸਨੇਕ ਇਹਦਾ ਇਹ ਕਿੰਨਾ ਕੁ ਖਤਰਨਾਕ ਹੈ ਜਾਂ ਨਹੀਂ ਹੈ, ਸਾਨੂੰ ਫਸਟ ਏਡ ਇਮੀਡੀਏਟਲੀ ਸ਼ੁਰੂ ਕਰਨੀ ਚਾਹੀਦੀ ਹੈ ਔਰ ਇੱਕ ਘੰਟੇ ਦੇ ਵਿੱਚ, ਜਿਵੇਂ ਤੁਸੀਂ ਵੀ ਦੱਸਿਆ ਆਪਣੀ ਰਿਪੋਰਟ ਵਿੱਚ, ਉਹਨੂੰ ਹਸਪਤਾਲ ਵਿੱਚ ਲੈ ਕੇ ਜਾਣਾ ਹੈ। ਜਿਹੜਾ ਗੋਲਡਨ ਆਵਰ ਇੱਕ ਹਾਰਟ ਦੇ ਵਾਸਤੇ ਔਰ ਇੱਕ ਬ੍ਰੇਨ ਸਟ੍ਰੋਕ ਵਾਸਤੇ ਪ੍ਰਚਲਿਤ ਹੈਗਾ, ਇਸ ਤਰ੍ਹਾਂ ਹੀ ਜਿਹੜਾ ਇਹ ਗੋਲਡਨ ਆਵਰ ਸਨੇਕ ਦੀ ਬਾਈਟ ਵਾਸਤੇ ਵੀ ਜ਼ਰੂਰੀ ਹੈਗਾ। ਇੱਕ ਘੰਟੇ ਦੇ ਵਿੱਚ ਅਗਰ ਉਸ ਨੂੰ ਐਂਟੀਵੀਨਮ ਇੰਜੈਕਸ਼ਨ ਲੱਗ ਜਾਏਗਾ ਤੇ ਉਹਦੀ ਕੰਪਲਿਕੇਸ਼ਨ ਜਿਹੜੀਆਂ ਹੁੰਦੀਆਂ ਨੇ ਉਹ ਉਹਦੇ ਤੋਂ ਬਚਾਅ ਹੋ ਸਕਦਾ ਹੈ।
ਜੀ ਡਾਕਟਰ ਸਾਹਿਬ, ਇਹ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਇਹ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਸੱਪ ਕਿੰਨਾ ਕੁ ਜ਼ਹਿਰੀਲਾ ਹੈ। ਕਈ ਸੱਪ ਹੁੰਦੇ ਜੋ ਜ਼ਹਿਰੀਲੇ ਨਹੀਂ ਵੀ ਹੁੰਦੇ, ਇਸ ਦਾ ਕਿਵੇਂ ਪਤਾ ਲਗਾਇਆ ਜਾਵੇ? ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਨਹੀਂ ਹੈ। ਪਿੰਡਾਂ ਦੇ ਵਿੱਚ ਜ਼ਰੂਰ ਜਿਹੜੀ ਹੈ ਇਹ ਘਟਨਾਵਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ, ਪਰ ਕੀ ਇਸ ਦਾ ਪਤਾ ਲਗਾਉਣ ਦਾ ਕੋਈ ਸਿੰਪਟਮ ਹੁੰਦਾ ਹੈ ਜਾਂ ਕਿਸ ਤਰ੍ਹਾਂ ਪਤਾ ਲਗਾਇਆ ਜਾਵੇ?
ਦੇਖੋ, ਜਿਹੜਾ ਤੇ ਜ਼ਹਿਰੀਲਾ ਸੱਪ ਹੋਏਗਾ ਉਹਦੇ ਦੋ ਨਿਸ਼ਾਨ ਦੰਦਾਂ ਵਰਗੇ ਜਿਹੜੇ ਹੈਗੇ ਨੇ ਉਹ ਨਜ਼ਰ ਆਣਗੇ। ਪੇਨ ਬਹੁਤ ਜ਼ਿਆਦਾ ਉਹਦੇ ਵਿੱਚ ਹੁੰਦੀ ਹੈ, ਸਵੈਲਿੰਗ ਹੋ ਜਾਂਦੀ ਹੈ, ਬਲੀਡਿੰਗ ਹੋ ਜਾਂਦੀ ਹੈ, ਰੈਡਨੈਸ ਹੋ ਜਾਂਦੀ ਹੈ। ਉਸ ਤੋਂ ਬਾਅਦ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਹੈ, ਬਰੀਥਿੰਗ ਡਿਫਿਕਲਟੀ ਵੀ ਸ਼ੁਰੂ ਹੋ ਜਾਂਦੀ ਹੈ, ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ, ਨੋਜ਼ੀਆ ਹੋ ਜਾਂਦਾ ਹੈ ਔਰ ਕਈ ਵਾਰ ਬਾਅਦ 'ਚ ਜਾ ਕੇ ਉਹ ਪੈਰਾਲਿਸਿਸ ਵੀ ਸਰੀਰ ਵਿੱਚ ਦਿਖਾਈ ਦਿੰਦਾ ਹੈਗਾ।
ਜੀ
ਜਿਹੜੇ ਜੇ ਦੂਸਰੇ ਸਨੇਕ ਨੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਜਿਹੜੀ ਵੈਨਮ ਹੈ ਉਹਦਾ ਖਤਰਨਾਕ ਨਹੀਂ ਹੁੰਦਾ, ਉਹਨਾਂ ਵਿੱਚ ਇਹ ਸਾਰੇ ਸਿੰਪਟਮ ਜਿਹੜੇ ਹੈਗੇ ਨੇ ਉਹ ਕਾਫੀ ਮਾਤਰਾ ਵਿੱਚ ਘੱਟ ਦਿਖਾਈ ਦਿੰਦੇ ਨੇ।
ਜੀ ਠੀਕ ਹੈ। ਡਾਕਟਰ ਸਾਹਿਬ, ਸਾਡੇ ਨਾਲ ਕਾਲਰ ਜੁੜੇ ਨੇ, ਉਹਨਾਂ ਦਾ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ੍ਰੀ ਅਕਾਲ ਪੁੱਤਰੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਪੁੱਤ ਨੱਥੜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਤੇ ਡਾਕਟਰ ਬੇਦੀ ਸਾਹਿਬ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਦੂਜੀ ਗੱਲ ਬੇਨਤੀ ਹੈ ਮੇਰੀ ਪੁੱਤ, ਜਦੋਂ ਅਸੀਂ ਖੇਤੀ ਦਾ ਕੰਮ ਕਰਦੇ ਹਾਂ, ਸੱਪ ਕਈ ਵਾਰੀ ਕੱਟ ਜਾਂਦਾ ਕਿਸਾਨ ਨੂੰ, ਜੇ ਪੈਰ ਨੂੰ ਕੱਟ ਜੇ ਫਿਰ ਉੱਥੇ ਉਹਨੂੰ ਘੁੱਟ ਕੇ ਬੰਨਣ ਦੀ ਕੋਸ਼ਿਸ਼ ਕਰਦੇ ਨੇ ਬੰਦੇ। ਡਾਕਟਰ ਸਾਹਿਬ ਨੂੰ ਇਹੀ ਪੁੱਛਣਾ ਵੀ ਉਹ ਬੰਨਣਾ ਚਾਹੀਦਾ ਜਾਂ ਨਹੀਂ ਬੰਨਣਾ ਚਾਹੀਦਾ, ਇਹ ਨਹੀਂ ਪੁੱਛਣਾ ਪੁੱਤ ਬਸ।
ਜੀ ਜੀ
ਪਹਿਲਾਂ ਤਾਂ ਮੈਂ ਇਹ ਦੱਸਾਂਗਾ ਕਿ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਅਸੀਂ ਪਿਕਚਰਾਂ ਵਿੱਚ ਵੀ ਦੇਖਦੇ ਹਾਂ ਤਾਂ ਔਰ ਜ਼ਿਆਦਾ ਜਿਹੜੀਆਂ ਉਹ ਲੋਕੀ ਸਮਝਦੇ ਆ ਕਿ ਠੀਕ ਨੇ, ਉਹ ਨਹੀਂ ਕਰਨੀ ਚਾਹੀਦੀਆਂ, ਉਹ ਕਿਹੜੀਆਂ ਨੇ। ਪਹਿਲੀ ਗੱਲ ਤੇ ਇਹ ਹੈ ਕਿ ਜ਼ੋਰ ਦੀ, ਜਿਵੇਂ ਤੁਸੀਂ ਕਿਹਾ, ਕੱਪੜਾ ਬੰਨਣ ਦੀ ਕੋਈ ਲੋੜ ਨਹੀਂ ਹੈ। ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਸਨੇਕ ਬਾਈਟ ਹੋਇਆ, ਉਹਨੂੰ ਧਰਤੀ ਤੇ ਸਟ੍ਰੇਟ ਲਟਾ ਦੇਣਾ ਚਾਹੀਦਾ ਹੈ। ਉਹਨੂੰ ਪਾਣੀ ਪਿਲਾਉਣ ਦੀ ਲੋੜ ਨਹੀਂ ਹੈ, ਉਹਨੂੰ ਖਾਣਾ ਖਿਲਾਉਣ ਦੀ ਲੋੜ ਨਹੀਂ ਹੈ। ਉਹਦਾ ਮੈਟਾਬੋਲਿਜ਼ਮ ਜਿਹੜਾ ਹੈਗਾ ਉਹਨੂੰ ਸਲੋ ਰੱਖਣ ਦੀ ਲੋੜ ਹੈ। ਜਿਹੜਾ ਜਿੱਥੇ ਉਹਨੇ ਬਾਈਟ ਕੀਤਾ ਹੋਇਆ ਉਸ ਦੇ ਜਿਹੜਾ ਵੂੰਡ ਹੈ ਉਸ ਨੂੰ ਸਾਬੁਨ ਤੇ ਜਿਹੜਾ ਪਾਣੀ ਹੈ ਉਹਦੇ ਨਾਲ ਸਾਫ਼ ਕਰਕੇ ਔਰ ਇੱਕ ਕੱਪੜਾ ਜਿਹੜਾ ਹੈਗਾ ਹਲਕੇ ਤੌਰ ਤੇ ਉਹਦੇ ਉੱਤੇ ਰੱਖਣਾ ਚਾਹੀਦਾ ਹੈ, ਸਾਫ਼ ਕੱਪੜਾ। ਔਰ ਉਸ ਤੋਂ ਇਲਾਵਾ ਜਿਹੜਾ ਆਮ ਅਸੀਂ ਦੇਖਿਆ ਗਿਆ ਕਿ ਲੋਕੀ ਚੂਸਣਾ ਸ਼ੁਰੂ ਕਰ ਦਿੰਦੇ ਨੇ, ਉਹ ਬਿਲਕੁਲ ਨਹੀਂ ਕਰਨਾ। ਆਈਸ ਨਹੀਂ ਮਲਣੀ, ਉਹ 'ਤੇ ਬਰਫ਼ ਮਲਣ ਦੀ ਕੋਈ ਲੋੜ ਨਹੀਂ ਹੈ, ਨਾ ਹੀ ਉਸ ਨੂੰ ਜਿਹੜੀ ਅਸੀਂ ਕੱਟ ਦੇ ਕੇ ਉਹਦੇ ਤੇ ਬਲੀਡਿੰਗ ਕਰਵਾਉਣ ਦੀ ਲੋੜ ਹੈ। ਸਭ ਤੋਂ ਜ਼ਿਆਦਾ ਜ਼ਰੂਰਤ ਇਹ ਹੈਗੀ ਹੈ ਕਿ ਉਹਨੂੰ ਲਟਾ ਦਿੱਤਾ ਜਾਏ ਤਾਂ ਕਿ ਜਿਵੇਂ ਰਿਪੋਰਟ 'ਚ ਵੀ ਦੱਸਿਆ, ਹਾਰਟ ਤੱਕ ਜਿਹੜਾ ਇਹ ਜਿਹੜਾ ਜ਼ਹਿਰ ਹੈ ਉਹ ਜਿਹੜਾ ਹੈ ਜਿੰਨੀ ਜਲਦੀ ਤੱਕ ਪਹੁੰਚੇਗਾ, ਓਨਾ ਉਸ ਨੂੰ ਨੁਕਸਾਨ ਵੀ ਹੋ ਸਕਦਾ ਹੈ। ਸੋ ਇਹਨੂੰ ਫਿਰ ਅਸੀਂ ਦੱਸਣਾ ਹੈ ਕਿ ਫਸਟ ਏਡ ਅਸੀਂ ਨਾਲ ਦੇ ਨਾਲ ਸ਼ੁਰੂ ਕਰਨੀ ਹੈ ਔਰ ਇੱਕ ਘੰਟੇ ਦੇ ਵਿੱਚ ਅਸੀਂ ਇਹ ਦੇਖਣਾ ਹੈ ਕਿ ਉਸ ਨੂੰ ਇਹ ਜਿਹੜਾ ਐਂਟੀ ਵਿਨਮ ਜਿਹੜਾ ਹੈਗਾ ਇੰਜੈਕਸ਼ਨ, ਉਹ ਉਹਦੇ ਵਿਅਕਤੀ ਨੂੰ ਲੱਗ ਜਾਣਾ ਚਾਹੀਦਾ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਜ਼ਹਿਰ ਬਹੁਤ ਜਲਦੀ ਫੈਲਦਾ ਫੈਲਦਾ, ਇਹਦੇ ਵਿੱਚ ਕੀ ਨਹੀਂ ਕਰਨਾ ਚਾਹੀਦਾ, ਕਿਉਂਕਿ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਸਮੇਂ ਦੌਰਾਨ ਜਦੋਂ ਵੀ ਕਿਸੇ ਵਿਅਕਤੀ ਨੂੰ ਸਨੇਕ ਬਾਈਟ ਹੋ ਜਾਂਦਾ ਹੈ ਤਾਂ ਕਿੰਨਾ ਸਮਾਂ ਲੱਗਦਾ ਹੈ ਕਿ ਜ਼ਹਿਰ ਕਿੰਨੀ ਜਲਦੀ ਸਰੀਰ ਦੇ ਵਿੱਚ ਘੁਲ ਸਕਦਾ ਹੈ, ਖੂਨ ਦੇ ਵਿੱਚ?
ਦੇਖੋ, ਗੋਲਡਨ ਆਵਰ ਇੱਕ ਘੰਟਾ ਹੈ। ਮੈਂ ਸਮਝਦਾ ਹਾਂ ਕਿ ਤੀਹ ਮਿੰਟ ਦੇ ਵਿੱਚ ਵੀ ਅਗਰ ਅਸੀਂ ਹਸਪਤਾਲ ਪਹੁੰਚ ਜਾਈਏ, ਜਿਸ ਜਗ੍ਹਾ ਤੇ ਐਂਟੀ ਵਿਨਮ ਜਿਹੜਾ ਇੰਜੈਕਸ਼ਨ ਹੈ ਉਹ ਅਵੇਲੇਬਲ ਹੈਗਾ, ਤੇ ਉੱਥੇ ਜਿਹੜਾ ਹੈਗਾ ਅਸੀਂ ਉਹਨਾਂ ਵਿੱਚ ਲਗਾ ਦਈਏ, ਤੇ ਮੋਸਟ ਆਫ the complication ਜਿਹੜੀ ਹੈਗੀ ਹੈ ਉਸ ਤੋਂ ਅਸੀਂ ਬਚ ਸਕਦੇ ਹਾਂ।
ਜੀ
ਇੱਥੇ ਮੈਂ ਗਵਰਨਮੈਂਟ ਨੂੰ ਵੀ ਇੱਕ ਸੁਜੈਸ਼ਨ ਦੇਣਾ ਚਾਹੂੰਗਾ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ, ਖਾਸ ਕਰਕੇ ਜਦੋਂ ਇਹ ਬਾਰਿਸ਼ਾਂ ਦਾ ਮੌਸਮ ਹੈ, ਉਹਨਾਂ ਵਿੱਚ ਹਰੇਕ ਸਿਵਲ ਹਸਪੀਟਲ ਵਿੱਚ, ਡਿਸਟ੍ਰਿਕਟ ਹਸਪੀਟਲ 'ਚ ਜਾਂ ਸਿਵਲ ਡਿਸਪੈਂਸਰੀਆਂ ਵਿੱਚ ਇਹੋ ਜਿਹੇ ਇੰਜੈਕਸ਼ਨ ਰੱਖਣੇ ਚਾਹੀਦੇ ਨੇ, ਤਾਂ ਕਿ ਲੋਕੀ ਜਿਹੜੇ ਹੈਗੇ ਨੇ ਇੱਕ ਘੰਟੇ ਦੇ ਵਿੱਚ ਵਿੱਚ ਉਹਦਾ ਇਸਤੇਮਾਲ ਜੇ ਲੋੜ ਪਏ ਤੇ ਉਹਦਾ ਕਰ ਸਕਣ।
ਬਿਲਕੁਲ। ਡਾਕਟਰ ਸਾਹਿਬ, ਤੁਸੀਂ ਬਹੁਤ ਵੱਡੀ ਅਹਿਮ ਗੱਲ ਕਹੀ ਹੈ ਕਿ ਤੀਹ ਮਿੰਟਾਂ ਦੇ ਵਿੱਚ ਜਾਂ ਇੱਕ ਘੰਟਾ ਗੋਲਡਨ ਆਰ ਮੰਨਿਆ ਜਾਂਦਾ ਹੈ ਕੋਈ ਵੀ ਪੀੜਤ ਵਿਅਕਤੀ ਦੀ ਜੇਕਰ ਜਾਨ ਬਚਾਉਣੀ ਹੋਵੇ। ਲੇਕਿਨ ਕਈ ਵਾਰ ਦੇਖਿਆ ਕਿ ਕਿਤੇ ਐਸੀ ਥਾਂ ਤੇ ਜਿੱਥੇ ਕਿ ਨਜ਼ਦੀਕ ਹਸਪਤਾਲ ਨਾ ਹੋਵੇ, ਡਾਕਟਰ ਨਾ ਮਿਲੇ, ਉਸ ਸਮੇਂ ਵਿਅਕਤੀ ਦੀ ਜਾਨ ਕਿਸ ਤਰ੍ਹਾਂ ਬਚਾਈ ਜਾ ਸਕਦੀ ਹੈ, ਕਿਹੜੇ-ਕਿਹੜੇ ਇਹਤਿਆਤ ਉਸ ਸਮੇਂ ਵਰਤਣੇ ਚਾਹੀਦੇ ਨੇ?
ਦੇਖੋ, ਇੱਕ ਤਾਂ ਆਦਮੀ ਨੂੰ ਸੌਣ ਨਹੀਂ ਦੇਣਾ ਚਾਹੀਦਾ।
ਜੀ।
ਦੂਸਰਾ, ਉਹਨੂੰ ਪਾਣੀ ਨਾ ਪਿਲਾਓ, ਉਹਨੂੰ ਖਾਣਾ ਨਾ ਖਿਲਾਓ, ਉਹਨੂੰ ਉਹਨੂੰ ਸਿੱਧੇ ਤੌਰ ਤੇ ਲੇਟੇ ਹੋਣਾ ਚਾਹੀਦਾ, ਹਾਰਟ ਜਿਹੜਾ ਹੈਗਾ ਉਹਦਾ ਉੱਪਰ ਹੋਣਾ ਚਾਹੀਦਾ। ਔਰ ਅਸੀਂ ਇਹ ਕੋਸ਼ਿਸ਼ ਕਰਨੀ ਹੈ ਜਦ ਤੱਕ ਅਸੀਂ ਹਸਪਤਾਲ ਵਿੱਚ ਪਹੁੰਚਦੇ ਨਹੀਂ ਤਦ ਤੱਕ ਜਿਹੜਾ ਜ਼ਹਿਰ ਹੈ ਉਹ ਬਾਡੀ ਦੇ ਵਿੱਚ ਨਾ ਫੈਲੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅਸੀਂ ਜ਼ੋਰ ਦੀ ਜਿਹੜਾ ਕੱਪੜਾ ਬੰਨ੍ਹ ਲੈਂਦੇ ਹਾਂ ਇਹਨਾਂ ਚੀਜ਼ਾਂ ਨਾਲ, ਜਾਂ ਚੂਸਦੇ ਹਾਂ, ਜਾਂ ਬਰਫ਼ ਲਗਾਉਂਦੇ ਹਾਂ, ਜਾਂ ਉੱਥੇ ਕੱਟ ਦਿੰਦੇ ਹਾਂ, ਉਹਨਾਂ ਚੀਜ਼ਾਂ ਨਾਲ ਕੋਈ ਫਾਇਦਾ ਨਹੀਂ ਹੁੰਦਾ। ਸੋ ਇਸ ਦੇ ਵਿੱਚ ਟਾਈਮ ਬਰਬਾਦ ਨਾ ਕੀਤਾ ਜਾਏ। ਅਸੀਂ ਇਹ ਦੇਖੀਏ ਕਿ ਵੀ ਕਿੰਨੀ ਜਲਦੀ ਅਸੀਂ ਉਹੋ ਜਿਹੇ ਹਸਪਤਾਲ 'ਚ ਪਹੁੰਚ ਸਕਦੇ ਜਾਂ ਡਿਸਪੈਂਸਰੀ 'ਚ ਪਹੁੰਚ ਸਕਦੇ ਹਾਂ ਜਿੱਥੇ ਕਿ ਐਂਟੀ ਸਨੇਕ ਜਿਹੜਾ ਵੀਨਮ ਹੈ ਉਹ ਅਵੇਲੇਬਲ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਅਸੀਂ ਗੱਲ ਕਰ ਰਹੇ ਹਾਂ ਕਿ ਸਨੇਕ ਬਾਈਟ ਹੋਣ ਤੋਂ ਬਾਅਦ ਜੀ
ਹਲਦੀ ਲਗਾਉਂਦੇ ਹੈ, ਕਈ ਕਹਿੰਦੇ ਕਿ ਹਲਦੀ ਤੁਸੀਂ ਲਗਾ ਲਓ, ਕੋਕੋਨਟ ਆਇਲ ਲਗਾ ਲਓ। ਹਾਂ
ਹਾਂ, ਤਾਂ ਇਹ ਲਗਾਉਣ ਦੇ ਨਾਲ ਕੋਈ ਅਸਰ ਹੋਵੇਗਾ?
ਇਹਦਾ ਫਰਕ ਪੈਂਦਾ ਹੈ, ਪਰ ਇਹ ਸਭ ਕੁਝ ਡਾਊਟਫੁਲ ਹੈਗਾ।
ਜੀ।
ਨਹੀਂ, ਮੈਂ ਸਮਝਦਾ ਕਿ ਵੀ ਅਸੀਂ ਇਸ ਭਰਮ 'ਚ ਨਾ ਪਈਏ ਕਿ ਅਸੀਂ ਇਹਨਾਂ ਚੱਕਰਾਂ 'ਚ ਪਵਾਂਗੇ ਤੇ ਆਪਣਾ ਟਾਈਮ ਵੇਸਟ ਕਰਾਂਗੇ। ਇਹਦਾ ਇੱਕੋ ਹੀ ਇਲਾਜ ਹੈਗਾ ਕਿ ਐਂਟੀ ਸਨੇਕ ਵਿਨਮ ਜਿਹੜਾ ਹੈਗਾ, ਉਹਦਾ ਇੰਜੈਕਸ਼ਨ ਜਿਹੜਾ ਹੈਗਾ ਇੱਕ ਘੰਟੇ ਦੇ ਵਿੱਚ ਬੰਦੇ ਨੂੰ ਲੱਗ ਜਾਣਾ ਚਾਹੀਦਾ।
ਜੀ, ਠੀਕ ਹੈ। ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਇਹ ਜਿਹੜੇ ਮਾਮਲੇ ਜਿਹੜੇ ਆ ਹੁਣ ਵੱਧਦੇ ਵੀ ਜਾ ਰਹੇ ਨੇ, ਤਾਂ ਤੁਸੀਂ ਇਹ ਵੀ ਦੱਸਿਆ ਕਿ ਕੀ ਜਿਹੜੇ ਇਸ ਦਾ ਇਹਤਿਆਤ ਵਰਤਣ ਦੀ ਲੋੜ ਹੈ। ਜ਼ਿਆਦਾਤਰ ਜਿਹੜੇ ਮਾਮਲੇ ਨੇ ਪਿੰਡਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਇਸ ਤੋਂ ਸਾਵਧਾਨੀ ਵਰਤਣ ਦੀ ਲੋੜ ਹੈ ਜਾਂ ਫਿਰ ਕਿਵੇਂ ਉਹ ਆਪਣਾ ਪਹਿਲਾਂ ਹੀ ਬਚਾਅ ਕਰ ਸਕਦੇ ਨੇ?
ਦੇਖੋ, ਇਸ ਤਰ੍ਹਾਂ ਹੈਗਾ, ਜਿੱਥੇ ਜੇ ਅਸੀਂ ਜਾਂਦੇ, ਖੇਤਾਂ ਵਿੱਚ ਜਾਂਦੇ, ਉੱਥੇ ਪਾਣੀ ਪਿਆ ਹੁੰਦਾ ਹੈ ਤੇ ਗਮ ਬੂਟ ਜਿਹੜੇ ਹੁੰਦੇ ਨੇ, ਜਿਹੜੇ ਇਹੋ ਜਿਹੇ ਬੂਟ ਹੁੰਦੇ ਨੇ ਜਿਹੜੇ ਰਬੜ ਦੇ ਹੁੰਦੇ ਨੇ ਔਰ ਉਹ ਗੋਡਿਆਂ ਤੱਕ ਉਹ ਮਹਿਸੂਸ ਹੁੰਦੇ ਨੇ। ਇਸ ਤਰ੍ਹਾਂ ਹੀ ਹੱਥਾਂ ਵਿੱਚ ਗਲਵਜ਼ ਪਾਉਣ ਵੱਡੇ ਵਾਲੇ, ਕਿਉਂਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਇਹ ਦੇਖਿਆ ਗਿਆ ਕਿ ਜਾਂ ਤੇ ਉਹ ਟੰਗਾਂ ਵਿੱਚ ਸੱਪ ਕੱਟਦਾ ਤੇ ਜਾਂ ਹੱਥਾਂ ਵਿੱਚ ਕਰਦਾ ਜਦੋਂ ਅਸੀਂ ਖੇਤੀ 'ਚ ਕੰਮ ਕਰਦੇ ਹੁੰਦੇ ਹਾਂ। ਸੋ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਪੂਰੀ ਤਰ੍ਹਾਂ ਕਵਰ ਕਰਾਂਗੇ, ਖਾਸ ਕਰਕੇ ਮੋਟੇ ਰਬੜ ਦੇ ਦਸਤਾਨੇ ਤੇ ਰਬੜ ਦੇ ਬੂਟਾਂ ਨਾਲ, ਤੇ ਉਹਦੇ ਨਾਲ ਅਸੀਂ ਕਾਫੀ ਹੱਦ ਤੱਕ ਸਨੇਕ ਬਾਈਟ ਨੂੰ ਪ੍ਰੀਵੈਂਟ ਕਰ ਸਕਦੇ ਹਾਂ।
ਜੀ, ਠੀਕ ਹੈ। ਦੋ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਜਾਣ ਲੈਂਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਤੁਹਾਡੀ ਆਵਾਜ਼ ਸੁਣ ਪਾ ਰਹੇ ਹਾਂ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ ਮੈਡਮ, ਨਮਸਕਾਰ ਮੈਡਮ, ਦਰਸ਼ਨ ਕੁਮਾਰ ਮਲੋਟ ਤੋਂ ਮੈਡਮ।
ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਪੰਜਾਬ ਦਾ ਬਹੁਤ ਧੰਨਵਾਦ ਕਰਦਾ ਜੋ ਇੰਨੀਆਂ ਕੀਮਤੀ ਜੋ ਸਾਨੂੰ ਡਾਕਟਰੀ ਇਲਾਜ ਤੁਸੀਂ ਦੱਸ ਰਹੇ ਹੋ।
ਜੀ।
ਤੇ ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਡਾਕਟਰ ਸਾਹਿਬ, ਕਈ ਵਾਰੀ ਕੋਈ ਰਾਤ ਬਰਾਤੇ ਕੋਈ ਇਹੋ ਜਿਹਾ ਯਾਨੀ ਕਿ ਹੋ ਜਾਂਦਾ ਹੈ, ਕੋਈ ਸੱਪ ਸੁੱਪ ਲੜ ਜਾਂਦਾ ਹੈ ਤੇ ਨੇੜੇ ਤੇੜੇ ਕੋਈ ਡਾਕਟਰ ਨਾ ਮਿਲੇ, ਕੋਈ ਘਰੇ ਕੋਈ ਦੇਸੀ ਇਲਾਜ ਹੈ ਜਿਸ ਲਈ ਘੰਟਾ, ਦੋ ਘੰਟੇ, ਤਿੰਨ ਘੰਟੇ ਵੀ ਉਸ ਮਰੀਜ਼ ਨੂੰ ਯਾਨੀ ਕਿ ਅਸੀਂ ਰੱਖ ਸਕੀਏ ਵੀ ਠੀਕ ਠੀਕ ਰਹੇ, ਉਸ ਤੋਂ ਬਾਅਦ ਚਲ ਡਾਕਟਰ ਕੋਲ ਪਹੁੰਚ ਜਾਈਏ, ਤੇ ਕੋਈ ਦੇਸੀ ਇਲਾਜ ਕੋਈ ਡਾਕਟਰ ਸਾਹਿਬ ਹੈਗਾ?
ਨਹੀਂ, ਦੇਖੋ, ਮੈਂ ਤੁਹਾਨੂੰ ਇਹੋ ਜਿਹੀ ਕੋਈ ਸਲਾਹ ਨਹੀਂ ਦਊਂਗਾ ਕਿ ਦੇਸੀ ਇਲਾਜ ਦੇ ਵਿੱਚ ਅਸੀਂ ਟਾਈਮ ਬਰਬਾਦ ਕਰੀਏ। ਇਹਦਾ ਜਿਹੜਾ ਪੱਕਾ ਇਲਾਜ ਉਹੀ ਹੈ, ਸਨੇਕ ਵੀਨਮ ਜਿਹੜਾ ਇੰਜੈਕਸ਼ਨ ਹੈਗਾ, ਉਹੀ ਇਲਾਜ ਹੈਗਾ। ਉਸ ਦੌਰਾਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਕਿਵੇਂ ਅਸੀਂ ਥੋੜਾ ਜਿਹਾ ਲੇਟ ਕਰ ਸਕਦੇ ਹਾਂ ਕਿ ਤਾਂ ਕਿ ਜ਼ਹਿਰ ਜਿਹੜਾ ਹੈਗਾ ਉਹ ਬਾਡੀ ਵਿੱਚ ਨਾ ਫੈਲੇ। ਮੈਂ ਇੱਥੇ ਅਗੇਨ ਫਿਰ ਹਦਾਇਤ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਦੇਣਾ ਚਾਹੁੰਦਾ ਹੈ ਕਿ ਇਹ ਸਰਕਾਰਾਂ ਨੂੰ ਕਹਿਣ ਕਿ ਸਰਕਾਰ ਜਿਹੜੀ ਹੈਗੀ ਹੈ ਡਿਸਟ੍ਰਿਕਟ ਹਸਪੀਟਲ ਜਾਂ ਸਿਵਲ ਡਿਸਪੈਂਸਰੀ ਵਿੱਚ ਇਹ ਜਿਹੜਾ ਇੰਜੈਕਸ਼ਨ ਹੈ ਇਹਦੀ ਉਪਲਬਧੀ ਕਰਵਾਉਣ, ਤਾਂ ਕਿ ਹਰੇਕ ਦੇ ਇੱਕ ਘੰਟੇ ਦੇ ਵਕਫੇ ਦੇ ਵਿੱਚ ਉਹ ਉਹਦੇ ਡਿਸਟੈਂਸ ਵਿੱਚ ਇਹ ਉਪਲਬਧ ਹੋਏ।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹਾਂ, ਬਠਿੰਡਾ ਤੋਂ ਗੱਲ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਸੁਖਵਿੰਦਰ ਸਿੰਘ ਬੋਲਦੇ।
ਹਾਂਜੀ।
ਹਾਂਜੀ, ਅੱਛਾ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਡਾਕਟਰ ਸਾਹਿਬ ਨਾਲ ਗੱਲ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਆਪਣਾ ਸਵਾਲ
ਹਾਂਜੀ
ਸਤਿ ਸ਼੍ਰੀ ਅਕਾਲ।
ਦੱਸੋ।
ਹਾਂਜੀ, ਡਾਕਟਰ ਸਾਹਿਬ ਨੂੰ ਪੁੱਛਣਾ ਹੈ ਭੈਣ ਜੀ ਵੀ ਜਦੋਂ ਆਪਾਂ ਕਈ ਵਾਰੀ ਸੱਪ ਲੜ ਜਾਂਦਾ ਹੈ, ਉਹ ਉਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੁੰਦਾ, ਤਾਂ ਬੰਦਾ ਵਹਿਮ ਦੇ ਵਿੱਚ ਜੇ ਆਪਾਂ ਹੋਸਪਿਟਲ ਪਹੁੰਚ ਜਾਂਦੇ ਹਾਂ, ਜਿਹੜਾ ਉਹ ਟੀਕਾ ਲੱਗਦਾ ਹੈ, ਕਹਿੰਦੇ ਹੈ ਵੀ ਉਹ ਸੱਪ ਦੇ ਜ਼ਹਿਰ ਤੋਂ ਹੀ ਬਣਦਾ, ਕੋਈ ਉਹਦਾ ਨੁਕਸਾਨ ਤਾਂ ਨਹੀਂ ਹੋ ਜਾਂਦਾ?
ਜੀ।
ਦੇਖੋ, ਇਸ ਤਰ੍ਹਾਂ ਹੈਗਾ ਕਿ ਇਸ ਅਸੀਂ ਇਹ ਡਾਕਟਰ ਨੂੰ ਅਸੀਂ ਆਪਣਾ ਡਿਸਾਈਡ ਕਰਨ ਦਈਏ ਕਿ ਇਹ ਵਾਲਾ ਜਿਹੜਾ ਸੱਪ ਸੀਗਾ, ਇਹ ਇਹਦੇ ਵਿੱਚ ਇਹ ਐਂਟੀ ਵੀਨਮ ਜਿਹੜਾ ਇੰਜੈਕਸ਼ਨ ਹੈ, ਇਹ ਲਗਾਉਣ ਦੀ ਲੋੜ ਹੈ ਜਾਂ ਨਹੀਂ ਹੈਗੀ ਹੈ। ਇਹਦੇ ਵਾਸਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗਾ ਕਿ ਹੋ ਸਕੇ ਤੇ ਅਸੀਂ ਸੱਪ ਦੀ ਫੋਟੋ ਖਿੱਚ ਲਈਏ। ਅੱਜ ਕੱਲ੍ਹ ਤੇ ਮੋਬਾਈਲਾਂ ਤੇ ਵੀ ਫੋਟੋ ਖਿੱਚਣ ਦਾ ਜਿਹੜਾ ਹੈਗਾ ਉਹ ਸਹੂਲੀਅਤ ਹੈਗੀ ਹੈ। ਸੋ ਉਹਦੇ ਨਾਲ ਡਾਕਟਰ ਨੂੰ ਵੀ ਇਹ ਸਮਝ ਆ ਜਾਏਗੀ ਕਿ ਇਹ ਸਨੇਕ ਜਿਹੜਾ ਸੀਗਾ, ਇਹ ਸੱਪ ਜਿਹੜਾ ਸੀਗਾ, ਇਹ ਜ਼ਹਿਰੀਲਾ ਸੀਗਾ ਕਿ ਇੰਨਾ ਜ਼ਹਿਰੀਲਾ ਨਹੀਂ ਸੀਗਾ। ਸੋ I think ਅਸੀਂ ਆਪ ਆਪਣੇ ਤੌਰ ਤੇ ਇਹ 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 ਡਿਸਾਈਡ ਨਾ ਕਰੀਏ ਕਿ ਇਹ ਸੱਪ ਜਿਹੜਾ ਹੈ ਜ਼ਹਿਰੀਲਾ ਹੈ ਜਾਂ ਨਹੀਂ ਹੈ। ਅਸੀਂ ਡਾਕਟਰ ਦੇ ਉੱਤੇ ਉਹਨੂੰ ਛੱਡ ਦਈਏ, ਉਹ ਕਈ ਚੀਜ਼ਾਂ ਦੇਖੇਗਾ। ਜਦ ਤੱਕ ਤੁਸੀਂ ਡਾਕਟਰ ਕੋਲ ਪਹੁੰਚੋਗੇ ਤਦ ਤੱਕ ਉਹ ਦੇਖੇਗਾ ਕਿ ਉਹ ਕਿਹੋ ਜਿਹੇ ਉਹਦੇ ਨਿਸ਼ਾਨ ਨੇ, ਕਿੰਨੀ ਸਵੈਲਿੰਗ ਹੋਈ ਹੈ, ਕੋਈ ਚੱਕਰ ਆ ਰਹੇ ਕਿ ਨਹੀਂ ਆ ਰਹੇ, ਕੋਈ ਸਾਹ ਲੈਣ 'ਚ ਤਕਲੀਫ ਹੋ ਰਹੀ ਕਿ ਨਹੀਂ ਹੋ ਰਹੀ, ਹੋਰ ਤਰ੍ਹਾਂ ਦੇ ਵੀ ਹੋਰ ਇਹ ਲੱਛਣ ਹੈ, ਉਹਨਾਂ ਤੋਂ ਵੀ ਡਾਕਟਰ ਨੂੰ ਇਹ ਪਤਾ ਚੱਲ ਸਕਦਾ ਹੈ ਕਿ ਇਹ ਜਿਹੜਾ ਸੱਪ ਹੈ ਇਹ ਜ਼ਹਿਰੀਲਾ ਹੈ ਜਾਂ ਨਹੀਂ ਹੈ। ਔਰ ਇਹਦਾ ਜਿਹੜਾ ਜਿਹੜਾ ਅਸੀਂ ਇਹ ਵੀ ਸੋਚਦੇ ਹਾਂ ਕਿ ਵੀ ਅਸੀਂ ਦੇਖਦੇ ਰਹੀਏ ਇਸ ਨੂੰ ਕਿ ਕਦੀ ਕਿਤੇ ਲੇਟ ਹੋ ਜਾਈਏ ਇਸ ਚੱਕਰ ਵਿੱਚ, ਤੇ ਇਹ ਕਰਨਾ ਬਿਲਕੁਲ ਹੀ ਖਤਰੇ ਤੋਂ ਲੈਣ ਵਾਲੀ ਗੱਲ ਹੈ।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਸਵਾਲ ਉਹਨਾਂ ਦਾ ਵੀ ਪੁੱਛਾਂਗੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ? ਸੋ ਮੁੜ ਤੋਂ ਜੁੜਨ ਦੀ ਤੁਸੀਂ ਜ਼ਰੂਰ ਸਾਡੇ ਨਾਲ ਕੋਸ਼ਿਸ਼ ਕਰੋ ਤਾਂ ਕਿ ਤੁਹਾਡਾ ਵੀ ਡਾਊਟ ਕਲੀਅਰ ਹੋ ਸਕੇ। ਤਾਂ ਡਾਕਟਰ ਸਾਹਿਬ, ਜੇਕਰ ਸਨੇਕ ਬਾਈਟ ਕਈ ਤਰ੍ਹਾਂ ਦਾ ਰਿਪੋਰਟ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਈਆਂ ਦੇ ਵਿੱਚ ਤਾਂ ਲੱਛਣ ਤੁਰੰਤ ਹੀ ਨਜ਼ਰ ਆ ਜਾਂਦੇ ਨੇ, ਪਰ ਜਿਸ ਤਰ੍ਹਾਂ ਕਾਲਰ ਦੇ ਵੱਲੋਂ ਵੀ ਪੁੱਛਿਆ ਗਿਆ ਸੀ ਕਿ ਰਾਤ ਵੇਲੇ ਜੇਕਰ ਸਨੇਕ ਬਾਈਟ ਹੋ ਜਾਂਦਾ ਹੈ, ਕਈ ਲੋਕਾਂ ਦੇ ਵਿੱਚ ਲੱਛਣ ਵੀ ਕਾਫੀ ਦੇਰ ਬਾਅਦ ਜਿਹੜਾ ਪਤਾ ਲੱਗਦਾ, ਉਸ ਸਮੇਂ ਤੱਕ ਬਹੁਤ ਦੇਰ ਵੀ ਹੋ ਜਾਂਦੀ ਹੈ। ਉਸ ਸਮੇਂ ਕਿਵੇਂ ਪਤਾ ਲਗਾਇਆ ਜਾਵੇ ਕਿ ਸਨੇਕ ਬਾਈਟ ਹੋਇਆ ਹੈ ਤੇ ਕੀ ਕੁਝ ਕਰਨਾ ਚਾਹੀਦਾ ਹੈ?
ਦੇਖੋ, ਮੈਂ ਬਾਰ-ਬਾਰ ਇਹੀ ਗੱਲ ਕਰਨਾ ਚਾਹੂੰਗਾ ਕਿ ਜਿੱਥੇ ਤੁਹਾਨੂੰ ਸ਼ੱਕ ਪੈਂਦਾ ਹੈ ਕਿ ਇਹ ਸਨੇਕ ਬਾਈਟ ਹੈਗਾ, ਤੁਹਾਡਾ ਸਭ ਤੋਂ ਜ਼ਰੂਰੀ ਜਿਹੜਾ ਇੱਕ ਸਟੈਪ ਹੈਗਾ ਉਹ ਇਹ ਹੈਗਾ ਕਿ ਡਾਕਟਰ ਕੋਲ ਹਸਪਤਾਲ ਦੇ ਵਿੱਚ ਪਹੁੰਚੀਏ ਔਰ ਇਹ ਡਾਕਟਰ ਦੇ ਨੂੰ ਡਿਸਾਈਡ ਕਰਨ ਦਈਏ ਕਿ ਇਹ ਸਨੇਕ ਬਾਈਟ ਹੈ ਜਾਂ ਨਹੀਂ ਹੈ, ਔਰ ਅਗਰ ਹੈ ਤੇ ਜ਼ਹਿਰੀਲਾ ਹੈ ਜਾਂ ਜ਼ਹਿਰੀਲਾ ਨਹੀਂ ਹੈ। ਅਸੀਂ ਆਪ, ਮੈਂ ਨਹੀਂ ਚਾਹੂੰਗਾ ਕਿ ਵੀ ਅਸੀਂ ਘਰ ਬੈਠ ਕੇ ਇਹ ਸੋਚਦੇ ਰਹੀਏ ਕਿ ਇਹ ਜ਼ਹਿਰੀਲਾ ਸੱਪ ਹੈ ਜਾਂ ਨਹੀਂ ਹੈ। ਸਭ ਤੋਂ ਵੱਡਾ ਜਿਹੜਾ ਇੱਕ ਸਟੈਪ ਹੈਗਾ ਘਰ ਬੈਠ ਕੇ ਇਹ ਹੈਗਾ ਜਾਂ ਅਸੀਂ ਖੇ- ਖੇਤਾਂ 'ਚ ਹੁੰਦੇ ਹਾਂ ਕਿ ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਹਸਪਤਾਲ ਪਹੁੰਚੀਏ, ਉੱਥੇ ਉਹ ਲੱਛਣ ਦੇਖ ਕੇ ਪੂਰੀ ਤਰ੍ਹਾਂ ਉਹ ਸਮਝ ਜਾਣਗੇ ਕਿ ਇਹ ਜ਼ਹਿਰੀਲਾ ਸੱਪ ਸੀਗਾ ਜਾਂ ਨਹੀਂ ਸੀਗਾ ਔਰ ਲੋੜ ਸੀਗੀ ਜਾਂ ਲੋੜ ਹੈ ਜਾਂ ਲੋੜ ਨਹੀਂ ਹੈ ਇਸ ਜਿਹੜਾ ਇੰਜੈਕਸ਼ਨ ਲਗਾਉਣ ਦੀ। ਇਹ ਡਾਕਟਰ ਦੇ ਉੱਤੇ ਛੱਡੀਏ, ਬਜਾਏ ਇਸ ਕੇ ਕਿ ਅਸੀਂ ਆਪ ਅਸੀਂ ਇਹਦੇ ਉੱਤੇ ਅ, ਵਿਚਾਰ ਵਿਮਰਸ਼ ਅ, ਕਰਦੇ ਰਹੀਏ।
ਠੀਕ ਹੈ, ਦੋ ਕਾਲਰ ਹੋਰ ਸਾਡੇ ਨਾਲ ਜੁੜੇ ਨੇ। ਅ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਵਿਕਰਮ ਹੈ ਜੀ, ਮੈਂ ਅਬੋਹਰ ਤੋਂ ਬੋਲ ਰਿਹਾ।
ਹਾਂਜੀ।
ਮੈਡਮ, ਮੈਂ ਡਾਕਟਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ ਆਪਾਂ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੈਡੀਸਨ ਜਾਂ ਕੋਈ ਚੀਜ਼ ਰੱਖ ਸਕਦੇ ਹਾਂ ਜਿਹਦੇ ਨਾਲ ਇਹ ਤੁਰੰਤ ਇਸ ਤਰ੍ਹਾਂ ਦੀ ਕੋਈ ਘਟਨਾ ਸੱਪ ਵੱਢਣ ਦੇ ਨਾਲ ਹੋਵੇ ਤਾਂ ਆਪਾਂ ਉਹਨੂੰ ਸਹਾਇਤਾ ਦੇ ਸਕੀਏ ਜੀ?
ਜੀ, ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਤੁਹਾਡਾ ਜਵਾਬ ਅਸੀਂ
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਇੰਜੈਕਸ਼ਨ ਹੈਗਾ, ਇਹ ਵੀ ਆਮ ਇੰਜੈਕਸ਼ਨ ਨਹੀਂ ਹੈ।
ਹਾਂਜੀ ਡਾਕਟਰ ਸਾਹਿਬ, ਤੁਸੀਂ ਆਪਣਾ ਆਨਸਰ ਕੰਪਲੀਟ ਕਰੋ।
ਇਹ ਜਿਹੜਾ ਇੰਜੈਕਸ਼ਨ ਹੈਗਾ, ਇਹ ਇਹ ਗਲੂਕੋਜ਼ ਦੇ ਵਿੱਚ ਲੱਗਦਾ ਹੈ। ਹਾਂ ਹਾਂ ਇਹ ਇੰਜੈਕਸ਼ਨ ਜਿਹੜਾ ਹੈ ਗਲੂਕੋਜ਼ ਦੇ ਵਿੱਚ ਲੱਗ ਕੇ ਹੁੰਦਾ ਹੈ। ਜਿਹੜੀ ਟ੍ਰੀਟਮੈਂਟ ਹੈ, ਮੈਂ ਵਾਰ-ਵਾਰ ਫਿਰ ਇਹ ਕਹਿ ਰਿਹਾ, ਟ੍ਰੀਟਮੈਂਟ ਇੱਕੋ ਹੀ ਹੈਗੀ, ਇਸ ਤੋਂ ਇਲਾਵਾ ਕੋਈ ਟ੍ਰੀਟਮੈਂਟ ਨਹੀਂ ਹੈ ਔਰ ਇਹ ਇੱਕ ਕੁਆਲੀਫਾਈਡ ਡਾਕਟਰ ਜਿਹੜਾ ਹੈਗਾ ਉਹੀ ਕਰ ਸਕਦਾ ਹੈ। ਜਿਹੜੇ ਨਾਨ ਕੁਆਲੀਫਾਈਡ ਡਾਕਟਰਸ ਨੇ, ਉਹਨਾਂ ਕੋਲ ਵੀ ਜਾਣ ਦੀ ਲੋੜ ਨਹੀਂ ਹੈ। ਇਹ ਵੀ ਸਮੇਂ ਦੀ ਬਰਬਾਦੀ ਕਰਨ ਦੀ ਦਾ ਵਰਗਾ ਹੀ ਗੱਲ ਹੈਗੀ ਹੈ। ਸੋ ਮੈਂ ਤੁਹਾਡੇ ਤੋਂ ਦੁਬਾਰਾ ਦੁਬਾਰਾ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੁਆਲੀਫਾਈਡ ਡਾਕਟਰ ਕੋਲ ਜਾਓ, ਪ੍ਰੈਫਰੇਬਲੀ ਜਿੱਥੇ ਕੋਈ ਹਸਪਤਾਲ ਹੋਏ ਜਾਂ ਡਿਸਪੈਂਸਰੀ ਹੋਏ ਤੇ ਜਿੱਥੇ ਕਿ ਇਹ ਇੰਜੈਕਸ਼ਨ ਅਵੇਲੇਬਲ ਹੋਣ ਔਰ ਸੁਵਿਧਾ ਵੀ ਹੋਏ ਕਿ ਉਹ ਇਹ ਇੰਜੈਕਸ਼ਨ ਨੂੰ ਅ, ਲਗਾ ਸਕਣ ਠੀਕ ਤਰ੍ਹਾਂ ਨਾਲ।
ਜੀ, ਇੱਕ ਹੋਰ ਕਾਲਰ ਦਾ ਸਵਾਲ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਪਟਿਆਲੇ ਤੋਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹੈਲੋ।
ਹਾਂਜੀ, ਤੁਹਾਡੀ ਆਵਾਜ਼ ਪਹੁੰਚ ਪਾ ਰਹੀ ਹੈ, ਤੁਸੀਂ ਆਪਣਾ ਸਵਾਲ ਦੱਸੋ।
ਹਾਂ, ਅ, ਮੇਰਾ ਸਵਾਲ ਇਹ ਹੈ ਜੀ, ਮੈਂ ਬਹੁਤ ਡਾਕਟਰ ਸਾਹਿਬ ਦਾ ਥੈਂਕਫੁਲ ਹਾਂ ਤੁਹਾਡਾ ਵੀ, ਤੁਸੀਂ ਬੜੇ ਅੱਛੇ ਟੌਪਿਕ ਤੇ ਗੱਲ ਕਰਦੇ ਹੋ ਹਮੇਸ਼ਾ। ਅੱਜ ਮੈਂ ਤੁਹਾਡਾ ਸਨੇਕ ਬਾਈਟ ਦੇ ਉੱਪਰ ਸੁਣ ਰਿਹਾ ਸੀ ਤੇ ਉਹਦੇ 'ਚ ਇੱਕ ਫਸਟ ਏਡ ਬਾਰੇ ਆਇਆ, ਮੁੱਢਲੀ ਸਹਾਇਤਾ ਬਾਰੇ।
ਜੀ, ਸ਼ੁਕਰੀਆ।
ਤੋ ਅਸੀਂ ਫਸਟ ਏਡ ਦੇ ਬਾਰੇ ਟ੍ਰੇਨਿੰਗ ਦਿੰਦੇ ਹਾਂ, ਮੈਂ ਡਿਜ਼ਾਸਟਰ ਮੈਨੇਜਮੈਂਟ ਦਾ ਵੀ ਟ੍ਰੇਨਰ ਹਾਂ। ਤਾਂ ਉਹਦੇ 'ਚ ਡਾਕਟਰ ਸਾਹਿਬ ਪਹਿਲਾਂ ਹੁੰਦਾ ਸੀ ਵੀ ਚੂਸ ਲਓ, ਉਹ ਬੰਦ ਹੋ ਗਿਆ। ਉਸ ਤੋਂ ਬਾਅਦ ਹੋ ਗਿਆ ਟੋਰਨੀਕੇਟ ਲਗਾਓ। ਉਹਦੇ ਬਾਰੇ ਕਨਫਿਊਜ਼ਨ ਹੈ, ਕਿਉਂਕਿ ਤੁਸੀਂ ਵੀ ਕਹਿ ਰਹੇ ਹੋ ਵੀ ਕੋਸ਼ਿਸ਼ ਕਰੋ ਵੀ ਜ਼ਹਿਰ ਜਿਹੜੀ ਆ ਬਾਡੀ 'ਚ ਨਾ ਜਾਵੇ, ਹੱਥ ਤੋਂ ਕੱਟਿਆ ਹੈ, ਪੈਰ ਤੋਂ ਕੱਟਿਆ ਹੈ, ਤਾਂ ਅਸੀਂ ਮੋਸਟਲੀ ਸਿਖਾਉਂਦੇ ਹਾਂ ਵੀ ਜੇ ਹੱਥ ਤੋਂ ਕੱਟਿਆ ਹੈ ਤਾਂ ਤੁਸੀਂ ਡੋਲੇ ਉੱਪਰ, ਜੇ ਪੱਟ ਤੋਂ ਪੈਰ ਤੋਂ ਕੱਟਿਆ ਤਾਂ ਪੱਟ ਦੇ ਉੱਪਰ ਕੋਈ ਘੁੱਟਵੀਂ ਪੱਟੀ ਦਸ ਮਿੰਟਾਂ ਲਈ ਬੰਨ੍ਹ ਦਿਓ, ਦਸ ਮਿੰਟ ਤੋਂ ਜ਼ਿਆਦਾ ਨਹੀਂ ਰੱਖਣਾ। ਇਹਦੇ ਬਾਰੇ ਸਰ ਕਲੀਅਰ ਕਰੋ।
ਦੇਖੋ, ਬਹੁਤ ਜ਼ਿਆਦਾ ਅਗਰ ਜੇ ਇਹ ਕਰਨਾ ਵੀ ਹੈ, ਵੈਸੇ ਤਾਂ ਤੁਸੀਂ ਜਿਵੇਂ ਤੁਸੀਂ ਆਪ ਹੀ ਕਹਿ ਦਿੱਤਾ ਹੈ, ਇਹਦੇ ਬਾਰੇ ਦੋ ਰਾਏ ਨੇ।
ਮਗਰ ਇਹ ਹੈ ਕਿ ਜੇ ਤੁਸੀਂ ਇਹੋ ਜਿਹਾ ਟੂਰਨੀਕੇਟ ਬੰਨ੍ਹਣਾ ਹੈ ਜਾਂ ਪੱਟੀ ਬੜੇ ਜ਼ੋਰ ਦੀ ਨਾਲ ਬੰਨ੍ਹਣੀ ਹੈ, ਜ਼ੋਰ ਦੇ ਨਾਲ ਬੰਨ੍ਹਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਜੇ ਥੋੜ੍ਹਾ ਬਹੁਤਾ ਪ੍ਰੈਸ਼ਰ ਦੇਣਾ ਹੈ ਤਾਂ ਕਿ ਮਕਸਦ ਇਹ ਹੈ ਕਿ ਜਿਹੜਾ ਜ਼ਹਿਰ ਹੈਗਾ ਉਹ ਸਰਕੂਲੇਸ਼ਨ ਦੇ ਦੁਆਰਾ ਉਹ ਹਾਰਟ ਤੱਕ ਨਾ ਪਹੁੰਚੇ। ਬੇਸਿਕਲੀ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਥੋੜ੍ਹਾ ਬਹੁਤਾ ਪ੍ਰੈਸ਼ਰ ਦੇਣਾ ਹੈ ਤੇ ਤੁਸੀਂ ਦੇ ਸਕਦੇ ਹੋ, ਮਗਰ ਬਹੁਤ ਜ਼ਿਆਦਾ ਘੁੱਟ ਕੇ ਬੰਨ੍ਹਣ ਦੀ ਲੋੜ ਨਹੀਂ ਹੈ। ਉਹ ਨੁਕਸਾਨ ਕਰੇਗਾ, ਫਾਇਦਾ ਨਹੀਂ ਕਰੇਗਾ। ਕਿਉਂਕਿ ਇਹਦੇ ਵਿੱਚ ਇੱਕ ਵੀ ਹੈ, ਜਿੱਥੇ ਸੱਪ ਕੱਟਦਾ ਬਾਅਦ ਵਿੱਚ ਉਹਦੀ ਕਈ ਵਾਰੀ ਐਂਪੂਟੇਸ਼ਨ ਕਰਨ ਦੀ ਵੀ ਲੋੜ ਪੈ ਜਾਂਦੀ ਹੈ। ਸੋ ਜਿੱਥੇ ਅਸੀਂ ਪ੍ਰੈਸ਼ਰ ਬਹੁਤ ਜ਼ੋਰ ਦੀ ਦਿੰਦੇ ਹਾਂ, ਉੱਥੇ ਇਹਦੀ ਸੰਭਾਵਨਾ ਜਿਹੜੇ ਉਹ ਵੱਧ ਜਾਂਦੀ ਹੈ।
ਜੀ, ਤਾਂ ਬਿਲਕੁਲ ਬਹੁਤ ਸਾਰੇ ਡਾਊਟਸ ਨੇ ਦਰਸ਼ਕਾਂ ਦੇ ਡਾਕਟਰ ਸਾਹਿਬ, ਕਿਉਂਕਿ ਇਹ ਜਿਹੜਾ ਅਸੀਂ ਗੱਲ ਕਰ ਰਹੇ ਹਾਂ ਸਨੇਕ ਬਾਈਟ ਦੇ ਉੱਤੇ, ਕਿਉਂਕਿ ਇਹ ਉਹ ਮੁੱਦਾ ਹੈ ਜ਼ਿਆਦਾਤਰ ਤਾਂ ਲੋਕਾਂ ਨੂੰ ਇਸ ਬਾਰੇ ਉਸ ਸਮੇਂ ਨਹੀਂ ਸੁੱਝਦੀ ਕਿ ਕੀ ਕਰਨਾ ਚਾਹੀਦਾ ਹੈ। ਜੀ, ਸਾਵਧਾਨੀ ਵਰਤਣੀ ਚਾਹੀਦੀ ਹੈ, ਕੀ ਕੁਝ ਜਿਹੜੀ ਹੈ ਸਾਵਧਾਨੀ ਇਸ ਦੇ ਵਿੱਚ ਵਰਤੀਆਂ ਜਾ ਸਕਦੀਆਂ ਨੇ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਡਾਊਟ ਹੈ, ਪੱਟੀ ਬੰਨ੍ਹਣੀ ਹੈ, ਪੱਟੀ ਨਹੀਂ ਬੰਨ੍ਹਣੀ, ਜਾਂ ਫਿਰ ਉਸ ਸਮੇਂ ਕੁਝ ਲੋਕ ਅੰਧ ਵਿਸ਼ਵਾਸ ਦੇ ਵਿੱਚ ਵੀ ਪੈ ਜਾਂਦੇ ਨੇ। ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਅਜਿਹਾ ਨਾ ਕੀਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚ ਜਾਵੇ?
ਬਿਲਕੁਲ, ਦੇਖੋ ਇਸ ਤਰ੍ਹਾਂ ਹੈਗਾ, ਇਹ ਜਿੱਥੇ ਟੋਨੇ ਟੋਟਕੇ ਇਹ ਚੀਜ਼ਾਂ 'ਚ ਤੁਸੀਂ ਪਾਓਗੇ, ਇਹ ਇਹ ਸਾਨੂੰ ਸਮੇਂ ਬਰਬਾਦੀ ਦਾ ਹੈਗਾ ਔਰ ਇਹਦੇ ਕਰਕੇ ਹੀ ਜਿਹੜੇ ਹਾਦਸੇ ਹੁੰਦੇ ਨੇ ਇਹਨਾਂ ਚੀਜ਼ਾਂ ਕਰਕੇ ਹੀ ਹੁੰਦੇ ਨੇ।
ਹੂੰ
ਸੋ ਇਹ ਟੋਨੇ ਟੋਟਕੇ ਜਿਹੜੇ ਹੈਗੇ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ, ਸਮੇਂ ਬਰਬਾਦ ਨਹੀਂ ਕਰਨਾ ਚਾਹੀਦਾ। ਸਿੱਧਾ ਲਟਾਓ ਜਿਸ ਨੂੰ ਸਨੇਕ ਬਾਈਟ ਹੋਇਆ ਹੈ, ਉਸ ਨੂੰ ਪਾਣੀ ਦੇ ਨਾਲ ਤੇ ਸੋਪ ਦੇ ਨਾਲ ਉਸ ਨੂੰ ਹਲਕਾ ਜਿਹਾ ਉਸ ਨੂੰ ਸਾਫ਼ ਕਰ ਦਿਓ ਔਰ ਕੱਪੜਾ ਰੱਖ ਦਿਓ। ਜੇ ਲੱਗਦਾ ਹੈ ਕਿ ਵੀ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਕੁਝ ਹੋ ਰਹੀ ਹੈ, ਤੇ ਹਲਕਾ ਜਿਹਾ ਪ੍ਰੈਸ਼ਰ ਬੈਂਡੇਜ ਵੀ ਤੁਸੀਂ ਕਰ ਸਕਦੇ ਹੋ। ਮਗਰ ਸਭ ਤੋਂ ਜ਼ਿਆਦਾ ਜ਼ਰੂਰੀ ਸਟੈਪ ਇਹ ਹੈਗਾ ਕਿ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਇੰਜੈਕਸ਼ਨ ਉਸ ਬੰਦੇ ਨੂੰ ਲੱਗ ਜਾਏ, ਇਹਦਾ ਜਿਹੜਾ ਹੈਗਾ ਉਹ ਅਰੇਂਜਮੈਂਟ ਕਰੀਏ। ਔਰ ਉਹ ਉਹ ਤਾਂ ਹੀ ਹੋਏਗਾ ਜੇ ਅਸੀਂ ਇਹ ਫਸਟ ਏਡ ਨਾਲ ਨਾਲ ਦਿੰਦੇ ਰਵਾਂਗੇ ਔਰ ਨਾਲ ਨਾਲ ਉੱਥੇ ਪਹੁੰਚਾਂਗੇ ਜਿੱਥੇ ਕਿ ਇਹੋ ਜਿਹੀ ਸੁਵਿਧਾ ਉਪਲਬਧ ਹੈ।
ਡਾਕਟਰ ਸਾਹਿਬ, ਇਹਤਿਆਤ ਵਰਤਣ ਦੀ ਤਾਂ ਬਹੁਤ ਜ਼ਿਆਦਾ ਲੋੜ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਸਾਵਧਾਨੀ ਵਰਤਣ ਦੇ ਲਈ ਸਾਡੇ ਦਰਸ਼ਕਾਂ ਨੂੰ ਕਿਹਾ, ਕਿਉਂਕਿ ਜੋ ਵੀ ਦਰਸ਼ਕ ਸੁਣ ਰਹੇ ਸੀ ਇਹ ਬਹੁਤ ਗੰਭੀਰ ਮੁੱਦਾ ਹੈ, ਉਹਨਾਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਬਹੁਤ ਬਹੁਤ ਡਾਕਟਰ ਸਾਹਿਬ ਸ਼ੁਕਰੀਆ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਸਾਡੇ ਦਰਸ਼ਕਾਂ ਦੇ ਲਈ ਕੱਢਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਅੱਜ ਜੋ ਵੀ ਸਾਡੇ ਸੁਣਨ ਵਾਲੇ ਦਰਸ਼ਕ ਸੀ ਉਹਨਾਂ ਦੇ ਬਹੁਤ ਸਾਰੇ ਡਾਊਟਸ ਕਲੀਅਰ ਹੋਏ ਹੋਣਗੇ ਕਿ ਸਨੇਕ ਬਾਈਟ ਜਦੋਂ ਵੀ ਹੁੰਦਾ ਤੁਸੀਂ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਪੈਣਾ, ਬਲਕਿ ਪਹਿਲਾ ਇੱਕ ਘੰਟਾ ਜਿਸ ਨੂੰ ਗੋਲਡਨ ਆਰ ਕਿਹਾ ਜਾਂਦਾ ਹੈ, ਤੁਰੰਤ ਉਸ ਦੇ ਵਿੱਚ ਤੁਸੀਂ ਡਾਕਟਰ ਦੇ ਕੋਲ ਪਹੁੰਚੋ। ਦਵਾਈਆਂ ਨੇ, ਐਂਟੀਡੋਟ ਦਵਾਈਆਂ ਜੋ ਕਿ ਸੱਪ ਦੇ ਜ਼ਹਿਰ ਨੂੰ ਘੱਟ ਕਰ ਦਿੰਦੀਆਂ ਨੇ ਤੇ ਵਿਅਕਤੀ ਦੀ ਜਾਨ ਬਚ ਸਕਦੀ ਹੈ। ਫਿਲਹਾਲ ਦੇ ਲਈ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਲਗਾਤਾਰ ਤੁਸੀਂ ਜੁੜੇ ਰਹੋ Daily Post Punjab Haryana Himachal ਦੇ ਨਾਲ।